ਅੱਜ ਅਸੀਂ ਜੋ ਦੁਲੱਦੀ ਅਸੀਂ ਆਈਜ਼ ਦਾ ਕੈਂਪ ਲਗਾ ਰਹੇ ਹਾਂ, ਅੱਖਾਂ ਦਾ ਜੋ ਫ੍ਰੀ ਚੈੱਕਅਪ ਕੈਂਪ ਹੈ, ਔਰ ਦੁਲੱਦੀ ਦੇ ਜੋ ਸਰਪੰਚ ਸਾਹਿਬਾਨ ਨੇ ਪ੍ਰਦੀਪ ਸਰ ਦੇ ਸਹਿਯੋਗ ਨਾਲ ਹੈ ਜਿਹੜਾ ਅੱਜ ਇੱਥੇ ਕੈਂਪ ਲੱਗ ਚੁੱਕਿਆ ਹੈ। ਔਰ ਮੈਂ ਬਹੁਤ ਧੰਨਵਾਦ ਕਰਦੀ ਹਾਂ ਕਿ ਅੱਜ ਸਾਨੂੰ ਜੋ ਇੱਥੇ ਅੱਜ ਅਸੀਂ ਇੱਥੇ ਕੈਂਪ ਲਗਾ ਰਹੇ ਹਾਂ ਔਰ ਨਾਭਾ ਫਾਊਂਡੇਸ਼ਨ ਹਮੇਸ਼ਾ ਹੀ ਇਹੋ ਜਿਹੇ ਉਪਰਾਲੇ ਕਰਦੀ ਰਹੇਗੀ ਕਿ ਲੋਕਾਂ ਦੀ ਭਲਾਈ ਲਈ ਹਮੇਸ਼ਾ ਉਪਰਾਲੇ ਕਰਦੀ ਰਹੇਗੀ।
ਕੰਮ ਕਰ ਰਹੇ ਕਿਹੜੇ ਕਿਹੜੇ ਪੈਨਲ ਹਸਪੀਟਲ ਨੇ ਜਿਹੜੇ ਜਿਨ੍ਹਾਂ ਨਾਲ ਤੁਸੀਂ ਮਿਲ ਕੇ ਕੰਮ ਕਰ ਰਹੇ ਹੋ?
ਸਰ, ਇਹ ਹਸਪੀਟਲ ਨਹੀਂ ਹੈ, ਸਾਡੀ ਆਰਗੇਨਾਈਜੇਸ਼ਨ ਹੁੰਦੀਆਂ ਨੇ। ਜਿਵੇਂ ਅਸੀਂ ਨਾਭਾ ਫਾਊਂਡੇਸ਼ਨ NGO ਹੈ, ਉਵੇਂ ਹੀ ਇੱਕ ਵਿਜ਼ਨ ਸਪਰਿੰਗ ਦੀ ਵੀ NGO ਹੈ ਜੋ ਸੋਸ਼ਲ ਵੈਲਫੇਅਰ ਦੇ ਉੱਤੇ ਕੰਮ ਕਰਦੀ ਹੈ। ਸੋਸ਼ਲ ਭਲਾਈ ਨੂੰ ਲੈ ਕੇ ਅਸੀਂ ਸਾਰੇ ਪਿੰਡਾਂ ਦੇ ਵਿੱਚ।
ਜੇਕਰ ਕਿਸੇ ਨੂੰ ਲੈਂਜ ਦੀ ਪ੍ਰੋਬਲਮ ਜਾਂ ਆਪਰੇਸ਼ਨ ਦੀ ਪ੍ਰੋਬਲਮ ਹੈ, ਤੁਸੀਂ ਕਿੱਥੇ ਰੈਫਰ ਕਰੋਗੇ?
ਸਰ, ਅਸੀਂ ਹਸਪੀਟਲ ਵਿੱਚ ਰੈਫਰ ਕਰ ਰਹੇ ਹਾਂ ਜੇ ਕਿਸੇ ਨੂੰ ਲੈਂਸ ਜਾਂ ਕਿਸੇ ਹੋਰ ਚੀਜ਼ ਦੀ ਪ੍ਰੋਬਲਮ ਹੈ, ਜੋ ਉਹਨਾਂ ਨੂੰ ਨੰਬਰ ਅਗਰ ਚਾਹੀਦਾ ਹੈ ਤਾਂ ਉੱਥੇ ਅਸੀਂ ਐਨਕਾਂ ਨੇ ਜਿਹੜੀਆਂ ਅਸੀਂ ਕੈਂਪ 'ਚ ਪ੍ਰੋਵਾਈਡ ਕਰਵਾਵਾਂਗੇ। ਮੇਰਾ ਨਾਮ ਰਿਤੂ ਹੈ।
ਜੀ, ਜਿਹੜਾ ਇਹ ਤੁਹਾਡੇ ਸੰਸਥਾ ਵੱਲੋਂ ਜਿਹੜਾ ਕੈਂਪ ਲਾਇਆ ਜਾ ਰਿਹਾ, ਇਹਦੇ ਬਾਰੇ ਕੀ ਕਹੋਗੇ?
ਸਰ, ਜਿਹੜਾ ਅਸੀਂ ਨਾਭਾ ਫਾਊਂਡੇਸ਼ਨ ਤੇ ਜਿਹੜੀ ਇਹ ਕੈਂਪ ਲਗਾ ਰਹੇ ਹਾਂ, ਤੁਹਾਨੂੰ ਪਤਾ ਹੀ ਹੈ ਜਿਵੇਂ ਨਾਭਾ ਫਾਊਂਡੇਸ਼ਨ ਪਿਛਲੇ ਪਿਛਲੇ ਕਈ ਸਾਲਾਂ ਤੋਂ ਲਗਭਗ ਸੋਸ਼ਲ ਵੈਲਫੇਅਰ ਨੂੰ ਲੈ ਕੇ ਜਿਹੜੀ ਹੈ ਪਿੰਡਾਂ ਦੇ ਵਿੱਚ ਕੰਮ ਕਰ ਰਹੀ ਹੈ ਨਾਭੇ ਵਿੱਚ। ਉਸੇ ਤਰ੍ਹਾਂ ਅਸੀਂ ਨਾਭਾ ਫਾਊਂਡੇਸ਼ਨ ਅਤੇ ਵਿਜ਼ਨ ਸਪਰਿੰਗ ਦੀ ਜਿਹੜੀ ਸੰਸਥਾ ਹੈ, ਦੋਨੋਂ ਮਿਲ ਕੇ ਨੇ ਜਿਹੜੇ ਇਹ ਵਿਜ਼ਨ ਸਪਰਿੰਗ ਦੀ ਜਿਹੜੀ ਸੰਸਥਾ ਹੈ ਆਈਜ਼ ਉੱਤੇ, ਆਈ ਸਪੈਸ਼ਲਿਸਟ ਅੱਖਾਂ ਦੇ ਕੰਮ ਕਰ ਰਹੀ ਹੈ। ਤਾਂ ਅੱਜ ਅਸੀਂ ਦੋਨੋਂ ਸੰਸਥਾਵਾਂ ਮਿਲ ਕੇ ਨੇ ਜਿਹੜੀਆਂ ਅੱਜ ਦੁਲੱਦੀ ਵਿਖੇ ਅਸੀਂ ਜਿਹੜਾ ਅੱਜ ਇਹ ਕੈਂਪ ਲਗਾ ਰਹੇ ਹਾਂ, ਤਾਂ ਜੋ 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 ਮਹਿਲਾਵਾਂ ਨੇ, ਖਾਸ ਕਰ ਅਸੀਂ ਜੋ ਨਾਭਾ ਫਾਊਂਡੇਸ਼ਨ ਹੈ ਮਹਿਲਾਵਾਂ ਦਾ, ਜਿਵੇਂ ਫੁਲਕਾਰੀ ਨੂੰ ਲੈ ਕੇ ਜੋ ਆਰਟੀਜ਼ਨ ਨੇ ਸਾਡੇ, ਜਿਵੇਂ ਉਹਨਾਂ ਨੂੰ ਅੱਖਾਂ ਦੀ ਨਿਗਾਹ ਉਹਨਾਂ ਦੀ ਘੱਟ ਜਾਂਦੀ ਹੈ, ਅੱਖਾਂ 'ਚ ਪਾਣੀ ਆ ਜਾਂਦਾ ਹੈ ਔਰ ਉਹਨਾਂ ਨੂੰ ਬਹੁਤ ਤਕਲੀਫ ਹੁੰਦੀ ਹੈ ਤੇ ਜੋ ਨਹੀਂ ਪਹੁੰਚ ਪਾਉਂਦੇ ਹਸਪਤਾਲਾਂ 'ਚ, ਤਾਂ ਅੱਜ ਸਾਡਾ ਮਕਸਦ ਇਹ ਹੈ ਕਿ ਅਸੀਂ ਉਹਨਾਂ ਲਈ ਇਹ ਉਪਰਾਲਾ ਕਰੀਏ ਕਿ ਤਾਂ ਜੋ ਮਹਿਲਾਵਾਂ ਨੇ ਜਿਹੜੀਆਂ, ਖਾਸ ਕਰ ਮਹਿਲਾਵਾਂ ਇੱਥੇ ਪਹੁੰਚੀਆਂ ਨੇ, ਤੁਸੀਂ ਦੇਖੋ, ਔਰ ਇੱਥੇ ਮਹਿਲਾਵਾਂ ਆ ਕੇ ਨੇ ਜਿਹੜੀਆਂ ਨੇ ਆਪਣਾ ਅੱਖਾਂ ਦਾ ਚੈੱਕਅਪ ਕਰਾ ਸਕਣ। ਔਰ ਜੇ ਵਿਜ਼ਨ ਸਪਰਿੰਗ ਦੀ ਸੰਸਥਾ ਹੈ ਜਿਹੜੀ, ਤੁਸੀਂ ਆਈਜ਼ ਜਿਹੜਾ ਚੈੱਕਅਪ ਹੈ ਉਹ ਬਿਲਕੁਲ ਫ੍ਰੀ ਕਰ ਰਹੀ ਹੈ। ਨਾਲ ਹੀ ਉਹ ਜਿਨ੍ਹਾਂ ਦੇ ਨੰਬਰ ਲੱਗਣਗੇ ਔਰ ਬਹੁਤ ਹੀ ਮਾਮੂਲੀ ਨੇ ਜਿਹੜੇ ਰੇਟ ਦੇ ਉੱਤੇ, 80 ਰੁਪਏ ਦੇ ਰੇਟ ਉੱਤੇ ਜਿਹੜੀਆਂ ਐਨਕਾਂ ਨੇ ਉਹਨਾਂ ਨੂੰ ਪ੍ਰੋਵਾਈਡ ਕਰਾ ਰਹੀ ਹੈ। ਜੋ ਨੀਡ ਹੈ ਉਹਨਾਂ ਨੂੰ ਉਸੇ ਤਰੀਕੇ ਨਾਲ ਨੰਬਰ ਦੀ ਐਨਕ ਮਿਲੇਗੀ।
ਹੁਣ ਤੱਕ ਕਿੰਨੇ ਕੁ ਪਿੰਡਾਂ ਦੇ ਵਿੱਚ ਤੁਸੀਂ ਕੈਂਪ ਲਗਾ ਚੁੱਕੇ?
ਸਰ, ਅਸੀਂ ਲਗਭਗ ਸਾਡਾ ਵਿਜ਼ਨ ਸਪਰਿੰਗ ਦੇ ਨਾਲ ਜੋ ਸਾਡਾ ਕੋਲੈਬੋਰੇਸ਼ਨ ਹੈ, ਅਸੀਂ ਲਗਭਗ ਸਾਰੇ ਪਿੰਡਾਂ ਦਾ, ਨਾਭੇ ਦੇ ਵਿੱਚ ਜਿੰਨੇ ਪਿੰਡ ਨੇ, ਸਾਡਾ ਮਕਸਦ ਹੈ ਕਿ ਅਸੀਂ ਸਾਰੇ ਪਿੰਡਾਂ ਦੇ ਵਿੱਚ ਜਾ ਕੇ ਜੋ ਆਈਜ਼ ਨੇ ਅਸੀਂ ਚੈੱਕਅਪ ਕਰਵਾਈਏ।
ਓਕੇ, ਕੀ ਨਾਮ ਹੈ ਸਰ ਆਪਣਾ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਹੈ ਪ੍ਰਦੀਪ ਸ਼ਰਮਾ, ਪਿੰਡ ਦੁਲੱਦੀ ਸਰਪੰਚ।
ਸਰਪੰਚ ਸਾਹਿਬ, ਜਿਹੜਾ ਅੱਜ ਇਹ ਆਪਣਾ ਅੱਖਾਂ ਚੈੱਕ ਦਾ ਕੈਂਪ ਲਾਇਆ ਗਿਆ, ਇਹਦੇ ਬਾਰੇ ਅੱਜ ਕੀ ਕਹੋਗੇ?
ਇਹ ਨਾਭਾ ਫਾਊਂਡੇਸ਼ਨ ਵੱਲੋਂ ਬਹੁਤ ਅੱਛਾ ਉਪਰਾਲਾ ਕਰਿਆ ਗਿਆ। ਇਹ ਵਧੀਆ ਗੱਲ ਹੈ ਕਿ ਕਿਸੇ ਸੰਸਥਾ ਵੱਲੋਂ ਇਹ ਪਿੰਡਾਂ ਨੂੰ ਕੈਂਪ ਦਿੱਤੇ ਜਾ ਰਹੇ ਨੇ। ਇਹ ਬਹੁਤ ਵਧੀਆ ਉਪਰਾਲਾ ਕਰਿਆ। ਇਹ ਅਸੀਂ ਇਹਨਾਂ ਨਾਲ ਗੱਲਬਾਤ ਕਰੀਏ ਕਿ ਇਹਨਾਂ ਨੇ ਦੱਸਿਆ ਕਿ ਸਾਰੇ ਪਿੰਡਾਂ 'ਚ ਅਸੀਂ ਇਹੀ ਉਪਰਾਲਾ ਕਰਦੇ ਹਾਂ ਤੇ ਇਹਨਾਂ ਵਾਸਤੇ ਬਹੁਤ ਵਧੀਆ ਕੰਮ ਕਰਦੇ ਹਾਂ।
ਇਹ ਪਿੰਡ ਕਿੰਨਵਾਂ ਕੈਂਪ ਹੈ ਇਹ ਆਪਣਾ?
ਇਹ ਸਾਡੇ ਪਹਿਲਾ ਕੈਂਪ ਹੈ ਜੀ।
ਹੁਣ ਤੱਕ ਮਤਲਬ ਕਿੰਨੇ ਮਰੀਜ਼ ਆ ਚੁੱਕੇ ਨੇ ਦੇਖਣ?
ਮਰੀਜ਼ ਲਗਭਗ
60 ਹੁਣ ਤੱਕ ਆ ਚੁੱਕੇ ਨੇ, ਮੈਨੂੰ ਲੱਗਦਾ 200 ਤੱਕ ਹੋ ਜਾਣਗੇ।
ਹੋ ਜਾਣ।
ਹਾਂ, ਹੌਲੀ ਹੌਲੀ ਕਰਕੇ ਆਣਾ, ਜਲਦੀ ਤੇ ਜਲਦੀ ਨਹੀਂ ਆਣਾ।
ਕੀ ਨਾਮ ਹੈ ਸਰ ਆਪਣੇ?
मेरा नाम सनी मलिक है।
ਸਰ, ਜਿਹੜਾ ਅੱਜ ਕੈਂਪ ਲਾਇਆ ਗਿਆ, ਇਹਦੇ ਬਾਰੇ ਅੱਜ ਕੀ ਕਹੋਗੇ ਜੀ?
आज यहाँ पे लोगों का फ्री आई टेस्टिंग होगा। जिनको चश्मे की ਲੋੜ है, चाहे वो दूर का नंबर हो, नज़दीक का नंबर हो, उनको 80 रुपये में चश्मा दिया जाएगा। अगर किसी को चश्मा हमसे नहीं लेना हो, फ्री चेक करा के बाहर से भी ले सकता है। भाई, बहुत से बोलते हैं हमारे पास पैसे नहीं है, हम बाद में लेंगे, तो बाहर से भी चेक कर, मतलब यहाँ चेक हो गया, उनके बाद वो फ्री बाहर से कभी भी बनवा सकते हैं अपना चश्मा। किसी को मोतियाबिंद है, हम उनको लिख के कार्ड बना के दे देते हैं। जैसे कि यहाँ पे रोटरी क्लब है, वो 31 तारीख को फ्री में मोतियाबिंद का ऑपरेशन कर रहे हैं पटियाला गेट नाभा में ही। तो हम उनको लिख के दे देते हैं कि भाई, 31 तारीख को आपको वहाँ जाना चाहिए और वहाँ पे फ्री ऑफ कॉस्ट बिल्कुल उनका ऑपरेशन होगा।
ਤੇ ਹੁਣ ਤੱਕ ਤੁਸੀਂ ਮਤਲਬ ਕਿ ਪਿੰਡਾਂ 'ਚ ਕਿੰਨੇ ਕੁ ਐਨਕਾਂ ਤੱਕ ਉਹ ਦੇ ਸਕਦੇ ਹੋ, ਦਿੱਤੀ ਗਈਆਂ?
लगभग हमने अभी तक है ना 20 कैंप कर लिए, जिनमें 2000 के समथिंग लोग कर लिए और उसमें से 1000 से 12 लोगों को चश्मा लग गया है और उनमें से लगभग 80% लोगों ने हमसे चश्मा लिया है। 20% लोग ये होते हैं जो पहले से चश्मा या तो यूज़ कर रहे हैं तो भाई वो इग्नोर कर देते हैं क्योंकि ऑलरेडी उन्होंने बनवाया हुआ है। बस वो चेक कराने आते हैं कि हमारा नंबर सेम है या भाई बदल गया है। अगर वो बदल गया है तो वो ले लेते हैं, नहीं है तो उसी को हम भी उनको यही बताते हैं, आपका चश्मा ठीक है, आप इसी को यूज़ करिए। मतलब हमारा मोटिव कोई चश्मा बेचना नहीं है, हमारा लोगों को अवेयर करना है कि भाई जिसको चश्मा कोई नहीं लगाता है और उसको वो फर्स्ट टाइम चेक कराने आया है और उसको लगता है कि अब वो बहुत अच्छा देख सकता है। पहले से वो धुंधला इतनी दूर करके चीज़ें पढ़ रहा था, पर वो चश्मा लगाने के बाद एक प्रॉपर दूरी पे वो पढ़ सकता है उस चीज़ों को। अब बहुत से बीबी आती है, उनको सुई में धागा नहीं डल पाता है, बट वो जब चश्मा लगा के वो काम करती हैं तो हमें भी अच्छा लगता है। तो यही है मेन मोटिव कि लोगों को पता लगे कि वो बहुत जितना वो देख रहे हैं तो वो चश्मा लगा के उससे ज़्यादा देख सकते हैं।
आपका मतलब कि आप अवेयर कर रहे हैं, अवेयर कर रहे हैं ना आंखों के लिए, बाकी जो उसका इलाज है उसके लिए तो आप कुछ नहीं कर रहे?
नहीं नहीं, इलाज के लिए उनको जो भी प्रॉब्लम है हम उनके लिए उनको बताते हैं, हम हर तरीके का कार्ड बना के देते हैं। उनको कोई भी दिक्कत, देखो हम एक फील्ड में हैं, आपको ही पता है फील्ड में सारी चीज़ें अवेलेबल नहीं हो पाती है, उनको हॉस्पिटल में ही बाकी चीज़ें मिलती हैं। उनको कोई बीमारी है, किसी को बचपन से होता है, कोई चीज़ें हम उनको बताते हैं कि आपको ये प्रॉब्लम है, आपको हॉस्पिटल दिखाना चाहिए। हम अवेयर करते हैं, बताते हैं, तो उनको जब देखो उनको नहीं पता, वो सोचते हैं कि नहीं ठीक होगा, बट हम उनको बताते हैं अगर आप हॉस्पिटल दिखाएंगे, आप इलाज कराएंगे तो आपका ये ठीक हो जाएगा। अगर उनको चश्मा से हो पाती है वो चीज़ें, चश्मे से अच्छा दिख पाता है, तो चश्मा हम उनको बिल्कुल अपना हैंड टू हैंड चश्मा देते हैं।
Thank you.
ਪਿੰਡ ਸਕੋਹਾਂ ਵੱਲੋਂ ਹਰਮੀਤ ਸਿੰਘ ਸਰਪੰਚ ਵੱਲੋਂ ਕਰਵਾਏ ਗਏ। ਇਸ ਮੌਕੇ
ਕੀ ਨਾਮ?
ਦਿਨੇਸ਼ ਕੁਮਾਰ, SDO ਪੰਚਾਇਤੀ ਰਾਜ।
ਹਾਂਜੀ ਸਰ, ਅੱਜ ਤੁਸੀਂ ਸਕੋਹਾਂ ਦੇ ਵਿੱਚ ਪਹੁੰਚੇ ਹੋ।
ਜੀ।
ਕੀ ਗੱਲਬਾਤ ਹੈ ਜੀ?
ਇਹ ਗੁਰਮੀਤ ਸਿੰਘ ਸਰਪੰਚ ਦੇ ਵੱਲੋਂ ਕਰਵਾਏ ਗਏ ਕੰਮਾਂ ਦੀ ਸ਼ਿਕਾਇਤ ਦੀ ਪੜਤਾਲ ਹੈ, ਉਹ ਕਰਨ ਆਏ ਸੀ। ਸਰਪੰਚ ਹਾਜ਼ਰ ਨਹੀਂ ਹੋਇਆ, ਪੰਚਾਇਤ ਸਕੱਤਰ ਸੰਬੰਧਿਤ ਹਾਜ਼ਰ ਨਹੀਂ ਹੋਏ ਮੌਕੇ 'ਤੇ। ਇਸ ਕਰਕੇ ਉਹਦਾ ਰਿਕਾਰਡ ਦੀ ਘੋਖ ਕੀਤੀ ਜਾ ਰਹੀ ਹੈ। ਜੋ ਸੱਚਾਈ ਹੋਏਗੀ ਸਾਹਮਣੇ ਆ ਜਾਊਗੀ।
ਤੇ ਸੈਕਟਰੀ ਨਾਲ ਗੱਲਬਾਤ ਕੀਤੀ ਸੀ ਜੀ?
ਉਹਨੂੰ ਚਿੱਠੀ ਕੱਢੀ ਹੋਈ ਹੈ ਜੀ, ਉਹ ਹਾਜ਼ਰ ਨਹੀਂ ਹੋਇਆ ਅੱਜ।
ਅੱਛਾ, ਅਗਲਾ ਕਦਮ ਕੀ ਹੋਵੇਗਾ ਜੀ?
ਅਗਲਾ ਦੁਬਾਰਾ ਇੱਕ ਮੌਕਾ ਆਪਾਂ ਡੇਟ ਰੱਖਾਂਗੇ ਜੀ।
ਕਿਹੜੀ ਡੇਟ ਰੱਖੀ ਹੈ ਸਰ?
ਅੱਜ ਦੀ ਰੱਖੀ ਗਈ, ਹੁਣ ਦੁਬਾਰਾ ਰੱਖਾਂਗੇ।
ਜਸਪਾਲ ਸਿੰਘ ਜੀ, ਕੀ ਕਹਿਣਾ ਚਾਹੋਗੇ ਅੱਜ ਜੋ ਇੱਥੇ SDO ਸਾਹਿਬ ਆਏ ਸੀਗੇ ਮਿੰਤੀ ਵਗੈਰਾ ਕਰਨ ਵਾਸਤੇ?
ਇਹ ਜੀ ਸਾਡੀ ਗ੍ਰਾਮ ਪੰਚਾਇਤ ਸਕੋਹਾਂ ਪਿੰਡ ਦੇ ਵਿੱਚ ਗੁਰਮੀਤ ਸਿੰਘ ਸਰਪੰਚ ਦੇ ਜੋ ਵੀ ਵਿਕਾਸ ਦਾ ਕੰਮ ਕਾਰਜ ਕੀਤਾ ਹੋਇਆ ਗਾ, ਉਹਨਾਂ ਦੀ ਤਹਿਕੀਕਾਤ ਕਰਨ ਵਾਸਤੇ ਆਏ ਸੀਗੇ ਜੀ। ਅਤੇ ਇਹਨਾਂ ਦੇ ਵਿੱਚ ਸੈਕਟਰੀ ਸਾਹਿਬ ਨੂੰ ਸੁਨੇਹਾ ਲੱਗਿਆ ਸੀਗਾ, ਪਰ ਸੈਕਟਰੀ ਸਾਹਿਬ ਫਿਰ ਵੀ ਮੌਕੇ 'ਤੇ ਹਾਜ਼ਰ ਨਹੀਂ ਹੋਏ ਹੈਗੇ ਅਤੇ ਉਹਨਾਂ ਨੂੰ ਕਾਲ ਕੀਤੀ ਗਈ ਅਤੇ ਉਹਨਾਂ ਨੇ ਨੰਬਰ ਸੁੱਚ ਆਫ ਕਰ ਲਿਆ। ਅਤੇ ਬਾਕੀ SDO ਸਾਹਿਬ ਕਹਿ ਰਹੇ ਨੇਗੇ ਕਿ ਵੀ ਅਗਲੀ ਕਾਰਵਾਈ 2-4 ਦਿਨਾਂ ਦੇ ਵਿੱਚ ਵਿੱਚ ਕੀਤੀ ਜਾਊਗੀ। 2-4 ਦਿਨਾਂ ਦੇ ਵਿੱਚ ਜੋ ਵੀ ਟਾਈਮ ਹੋਊਗਾ, ਉਹ ਟਾਈਮ ਪੀਰੀਅਡ ਰੱਖਿਆ ਜਾਊਗਾ ਜੀ ਇਨਕੁਆਇਰੀ ਕਰਨ ਵਾਸਤੇ।
ਸਤਨਾਮ ਸਿੰਘ ਹੈ ਜੀ।
ਹਾਂਜੀ, ਕਿਹੜਾ ਪਿੰਡ?
ਸਕੋਹਾਂ ਜੀ।
ਹਾਂਜੀ, ਹਾਂ, ਤੁਸੀਂ ਕੀ ਹੋ ਜੀ?
ਮੈਂ ਮੌਜੂਦਾ ਪੰਚ ਹਾਂ ਜੀ।
ਹਾਂਜੀ, ਇਹ ਜਿਹੜੇ ਤੁਹਾਡੇ ਉੱਪਰ ਜਸਪਾਲ ਸਿੰਘ ਨੇ ਪੰਚਾਇਤ ਦੇ ਉੱਪਰ ਐਲੀਗੇਸ਼ਨ ਲਾਏ ਹੋਏ ਨੇ ਵੀ ਪੰਚਾਇਤ ਦੇ ਨੇ ਵੱਡਾ ਘਪਲਾ ਕਰ ਲਿਆ।
ਦੇਖੋ ਜੀ, ਇਹਦੇ ਬਾਰੇ ਮੈਨੂੰ ਨਹੀਂ ਪਤਾ, ਸਰਪੰਚ ਨੂੰ ਪਤਾ ਹੋਊਗਾ। ਸਰਪੰਚ ਨੂੰ ਚਲੇ ਗਏ ਨੂੰ 2 ਸਾਲ ਹੋ ਗਏ, ਬਾਹਰ ਚਲੇ ਗਏ, ਸਾਨੂੰ ਦੱਸ ਕੇ ਵੀ ਨਹੀਂ ਗਏ।
ਕੀ ਕਹਿਣਾ ਚਾਹੋਗੇ ਵੀ ਸਰਪੰਚ ਦੇ ਉੱਪਰ ਜਿਹੜੇ ਐਲੀਗੇਸ਼ਨ ਲੱਗੇ ਨੇ, ਸਹੀ ਨੇ?
ਦੇਖੋ ਜੀ, ਇਹਦੇ ਬਾਰੇ ਮੈਨੂੰ ਨਹੀਂ ਪਤਾ, ਇਹ ਤਾਂ ਉਹਨਾਂ ਨੂੰ ਪਤਾ ਹੋਊਗਾ।
ਵੀ ਤੁਹਾਨੂੰ ਕੀ ਲਾਇਆ ਗਿਆ ਉਸ ਤੋਂ ਬਾਅਦ ਵੀ ਤੁਸੀਂ ਅਧਿਕਾਰ ਸਰਪੰਚ ਹੋ?
ਹਾਂ, ਪਿੰਡ ਵੱਲੋਂ ਅਧਿਕਾਰਤ ਪੰਚ ਲਾ ਲਿਆ ਜੀ।
ਅੱਛਾ, ਪਿੰਡ ਵੱਲੋਂ ਲਾਇਆ ਗਿਆ, ਠੀਕ ਹੈ ਜੀ।
ਇਹ ਜਿਹੜੇ ਘਪਲੇ ਹੋਏ ਨੇ, ਤੁਹਾਡੇ ਤੋਂ ਪਹਿਲਾਂ ਹੋਏ ਨੇ ਜੀ?
ਹਾਂਜੀ।
ਚਾਹੋਗੇ?
ਉਹ ਇਹ ਤਾਂ ਆਹ ਜਿਹੜਾ ਸਾਡੇ ਟੋਭਾ ਲਿਖਾ ਸੀ, ਇਹ ਤਾਂ ਹੁਣ ਲੱਗਿਆ ਰੱਖਦੇ 2 ਲੱਖ ਆ, ਜਿਹਨੇ ਟੋਭਾ ਕਢਾਇਆ ਮੁੰਡੇ ਦੇ ਮਸ਼ੀਨ ਵਾਲੇ ਨੇ। ਜਿਹੜੇ ਸਾਡੇ ਆਹ ਬਾਗ ਦਾ ਪੰਚਾਇਤ ਸੈਕਟਰੀ, ਉਹ ਕਹਿੰਦਾ ਮੈਨੂੰ 12 ਲੱਖ ਦਾ ਬਣਾ ਕੇ ਦੇ। ਹੁਣ ਉਹ ਕਹਿੰਦਾ ਮੈਂ 12 ਲੱਖ ਦੇ ਕਿੱਥੋਂ ਲਿਆਵਾਂ ਜਾਂ ਮੇਰਾ ਖਰਚ ਹੀ ਨਹੀਂ ਇੰਨਾ ਆਇਆ।
ਇਹ ਸੈਕਟਰੀ ਕਹਿ ਰਿਹਾ ਜੀ?
ਹਾਂ, ਹੁਣ ਆਹ ਰੌਲਾ ਪੈਂਦਾ ਫਿਰਦਾ।
ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਪਿੰਡ ਦੇ ਵਿੱਚ ਵਿਕਾਸ ਹੋਇਆ।
ਬਹਾਸ ਅੱਧ ਪਚੱਧੇ ਹੋਇਆ ਯਾਰ, ਆਹ ਤੇਰੇ ਸਾਹਮਣੇ ਨਹੀਂ ਦਾ ਸਭ ਪਿਆ, ਪਰ ਵਾਲੇ ਲੋਕਾਂ ਨੇ ਬਸ ਦੇਣੀਆਂ ਪੱਟਤੀਆਂ, ਵਿਚਾਲੇ ਉੱਕਣੇ ਪਏ।
ਇਹ ਜਿਹੜਾ ਸਰਪੰਚ ਤੇ ਇਲਜ਼ਾਮ ਲੱਗ ਰਹੇ ਨੇ, ਇਹ ਸਹੀ ਲੱਗ ਰਹੇ ਨੇ ਜੀ ਵੀ ਇਹ?
ਉਹ ਤਾਂ ਹੁਣ ਆਪਾਂ ਨੂੰ ਵੀ ਨਹੀਂ, ਉਹ ਤਾਂ ਲੱਗਣੀ ਨੇ ਫਿਰ, ਜਦ ਪੂਰਾ ਤਾਂ ਪੈਸਾ ਲੱਗੇ ਨੇ, ਪੈਸਾ ਮੁੜ ਕੇ ਗਿਆ। ਸਾਡਾ ਤਾਂ ਇੱਥੇ ਮੇਰਾ ਭਾਈ ਉਹ ਤਾਏ ਦਾ ਮੁੰਡਾ ਸਾਈਡ ਤੋਂ ਦੱਸਦਾ ਕਹਿੰਦਾ 8 ਲੱਖ ਰੁਪਇਆ ਮੁੜ ਕੇ ਗਿਆ ਵਾਪਸ।
ਠੀਕ ਹੈ ਜੀ।
ਹੁਣ ਆਪਾਂ ਨੂੰ ਵੀ ਕੀ ਪਤਾ ਹੁਣ।
ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ?
ਆਹੋ, ਇਹ ਇਨਕੁਆਇਰੀ ਹੋ ਕੇ ਸਾਫ ਸਾਫ ਹੋਵੇ ਵੀ ਹਾਂ ਪੈਸਾ ਕਿੱਥੇ ਗਿਆ, ਇੰਨਾ ਪੈਸਾ ਮੁੜਿਆ ਕਿਉਂ?
ਅਸੀਂ ਅਧਿਕਾਰ ਸਰਪੰਚ ਨਾਲ ਗੱਲ ਕੀਤੀ ਸੀ, ਜਿਹੜਾ ਬੰਦਾ ਅਧਿਕਾਰ ਸਰਪੰਚ ਮੈਂਬਰ ਬਣਾਇਆ ਗਿਆ, ਉਹ ਕਹਿ ਰਿਹਾ ਵੀ ਸਾਡੇ ਉੱਪਰ ਐਲੀਗੇਸ਼ਨ ਗਲਤ ਲਾਏ ਜਾ ਰਹੇ ਨੇ।
ਉਹ ਤਾਂ ਹੁਣ ਦੇਖਣਾ ਨੂੰ ਵੀ ਚਾਹੀਦਾ ਭਾਈ, ਉਹ ਗਲਤ ਨੇ ਕਿ ਸਹੀ ਨੇ, ਉਹਦਾ ਸਾਹਮਣੇ ਆ ਕੇ ਗੌਰਮੈਂਟ ਅਫਸਰ ਦੇਖ ਲੇ।
ਉਹ ਨਾਲਾ ਕੱਢਣਾ ਸੀ, ਉਹ ਨਹੀਂ ਕੱਢਿਆ।
ਉਹ ਨਾਲਾ ਉਹ ਪਿਆ ਨਹੀਂ, ਉਹਦਾ ਪਾਣੀ ਨਿਕਲ ਜੇ ਗਾਹਾਂ ਜਾਈ ਜਾਵੇ, ਉਹ ਬੰਦ ਪਏ ਨੇ।
ਠੀਕ ਹੈ।